ਹੁਸ਼ਿਆਰਪੁਰ ਲੋਕ ਸਭਾ ਹਲਕੇ ਤੋਂ ਆਮ ਆਦਮੀ ਪਾਰਟੀ ਦੇ ਉਮੀਦਵਾਰ ਡਾਕਟਰ ਰਾਜਕੁਮਾਰ ਚੱਬੇਵਾਲ ਦੇ ਹੱਕ 'ਚ ਦਸੂਹਾ ਤੋਂ ਆਪ ਵਿਧਾਇਕ ਸਿੰਘ ਘੁੰਮਣ ਦੀ ਅਗਵਾਈ 'ਚ ਭਾਰੀ ਇਕੱਠ ਹੋਇਆ, ਜਿਸ ਵਿੱਚ ਠਾਠਾ ਮਾਰਦੇ ਇਕੱਠ ਨੂੰ ਵੇਖ ਕੇ ਡਾਕਟਰ ਰਾਜਕੁਮਾਰ ਚੱਬੇਵਾਲ ਵੀ ਕਾਫੀ ਜ਼ਿਆਦਾ ਖੁਸ਼ ਨਜ਼ਰ ਆਏ। ਮੀਟਿੰਗ ਸ਼ੁਰੂ ਹੋਣ ਤੋਂ ਪਹਿਲਾਂ ਡਾਕਟਰ ਰਾਜਕੁਮਾਰ ਚੱਬੇਵਾਲ ਅਤੇ ਵਿਧਾਇਕ ਕਰਮਵੀਰ ਸਿੰਘ ਘੁੰਮਣ ਵੱਲੋਂ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਜੀ ਨੂੰ ਸ਼ਰਧਾਂਜਲੀ ਭੇਟ ਕੀਤੀ ਗਈ। ਮੀਟਿੰਗ 'ਚ ਹਾਜ਼ਰ ਇਕੱਠ ਨੇ ਹੁਸ਼ਿਆਰਪੁਰ ਲੋਕ ਸਭਾ ਤੋਂ ਡਾਕਟਰ ਰਾਜਕੁਮਾਰ ਚੱਬੇਵਾਲ ਨੂੰ ਜਿਤਾਉਣ ਦਾ ਭਰੋਸਾ ਦਵਾਇਆ ਤੇ ਕਿਹਾ ਕਿ ਵੱਡੀ ਲੀਡ ਨਾਲ ਡਾਕਟਰ ਰਾਜਕੁਮਾਰ ਦਸੂਹਾ ਹਲਕੇ 'ਚੋਂ ਵੋਟ ਹਾਸਲ ਕਰਨਗੇ। ਮੀਡੀਆ ਨਾਲ ਗੱਲਬਾਤ ਦੌਰਾਨ ਡਾਕਟਰ ਰਾਜਕੁਮਾਰ ਚੱਬੇਵਾਲ ਨੇ ਕਿਹਾ ਕਿ ਅੱਜ ਅਸੀਂ ਸੰਵਿਧਾਨ ਦਾ ਜੋ ਵੀ ਨਿੱਘ ਮਾਣ ਰਹੇ ਹਾਂ, ਉਹ ਸਿਰਫ ਤੇ ਸਿਰਫ ਬਾਬਾ ਸਾਹਿਬ ਦੀ ਬਦੌਲਤ ਹੀ ਮਾਣ ਰਹੇ ਹਾਂ। ਉਹਨਾਂ ਕਿਹਾ ਕਿ ਅੱਜ ਦੀ ਇਹ ਮੀਟਿੰਗ ਦਸੂਹਾ 'ਚ ਪਲੇਠੀ ਮੀਟਿੰਗ ਹੈ ਤੇ ਅੱਜ ਤੱਕ ਕਿਸੇ ਵੀ ਮੀਟਿੰਗ 'ਚ ਉਹਨਾਂ ਵੱਲੋਂ ਇੰਨਾ ਜ਼ਿਆਦਾ ਇਕੱਠ ਨਹੀਂ ਵੇਖਿਆ ਗਿਆ ਤੇ ਅੱਜ ਦੇ ਇਕੱਠ ਨੂੰ ਵੇਖ ਕੇ ਇੰਜ ਜਾਪਦਾ ਹੈ ਕਿ ਉਹ ਵੱਡੀ ਲੀਡ ਨਾਲ ਜਿੱਤ ਹਾਸਲ ਕਰਨਗੇ। ਇਸ ਮੌਕੇ ਉਹਨਾਂ ਲੋਕਾਂ ਨਾਲ ਵਾਅਦਾ ਵੀ ਕੀਤਾ ਕਿ ਉਹ ਹਮੇਸ਼ਾ ਉਹਨਾਂ ਨਾਲ ਮੋਢੇ ਨਾਲ ਮੋਢਾ ਜੋੜ ਕੇ ਖੜਨਗੇ ਤੇ ਹਰ ਦੁੱਖ ਸੁੱਖ 'ਚ ਸ਼ਾਮਲ ਹੋਣਗੇ। ਇਸ ਮੌਕੇ ਐਡਵੋਕੇਟ ਕਰਮਵੀਰ ਸਿੰਘ ਘੁੰਮਣ ਵੱਲੋਂ ਵੀ ਡਾਕਟਰ ਰਾਜਕੁਮਾਰ ਨੂੰ ਭਰੋਸਾ ਦਵਾਇਆ ਗਿਆ ਕਿ ਹਲਕਾ ਦਸੂਹਾ ਤੋਂ ਉਹਨਾਂ ਨੂੰ ਵੱਡੀ ਲੀਡ ਨਾਲ ਜਿੱਤ ਦਵਾਈ ਜਾਵੇਗੀ ਤੇ ਪੂਰਾ ਦਸੂਹਾ ਹਲਕਾ ਉਹਨਾਂ ਨਾਲ ਦਿਨ ਰਾਤ ਖੜਾ ਹੈ। HoshiarpurNews ਦੇ ਨਾਲ chetankashyao ਦੀ ਰਿਪੋਰਟ।
ਅ, ਬਾਬਾ ਸਾਹਿਬ ਭੀਮ ਰਾਓ ਅੰਬੇਡਕਰ ਜੀ ਦਾ ਇੱਕ ਸੌ ਤੇਤੀਵਾਂ ਜਨਮ ਦਿਹਾੜਾ। ਅੱਜ ਉਹਨਾਂ ਦੀ ਜਯੰਤੀ ਤੇ ਮੈਂ ਸਾਰੇ ਦੇਸ਼ ਨੂੰ, ਸਾਰੀ ਦੁਨੀਆ ਦੇ ਵਿੱਚ ਰਹਿੰਦੇ ਸਾਥੀਆਂ ਨੂੰ ਬਹੁਤ-ਬਹੁਤ ਮੁਬਾਰਕਬਾਦ ਦਿੰਦਾ। ਬਾਬਾ ਸਾਹਿਬ ਭੀਮ ਰਾਓ ਨੇ ਜਿੱਥੇ ਪੜ੍ਹਨ, ਜੁੜਨ ਤੇ ਸੰਘਰਸ਼ ਕਰਨ ਦਾ ਸੰਦੇਸ਼ ਦਿੱਤਾ, ਉੱਥੇ ਸਾਡੇ ਸੰਵਿਧਾਨ ਦੀ ਰਚਨਾ ਕਰਕੇ ਦੇਸ਼ ਨੂੰ ਬਹੁਤ ਵੱਡਾ ਤੋਹਫਾ ਦਿੱਤਾ ਔਰ ਅੱਜ ਸੰਵਿਧਾਨ ਨੂੰ ਬਚਾਉਣ ਦੀ ਜ਼ਰੂਰਤ ਹੈ, ਅੱਜ ਤਾਨਾਸ਼ਾਹਾਂ ਨੂੰ ਹਟਾਉਣ ਦੀ ਜ਼ਰੂਰਤ ਹੈ।
ਤਾਂ ਪਹਿਲੀ ਵਾਰ ਪਹੁੰਚੇ ਹੋ ਦਸੂਹਾ ਦੇ ਵਿੱਚ ਐਮਪੀ ਦੀ ਟਿਕਟ ਮਿਲਣ ਤੋਂ ਬਾਅਦ, ਕਿਹੋ ਜਿਹਾ ਰਿਸਪੌਂਸ ਮਿਲਿਆ?
ਮੈਂ ਆਪਣੇ ਸਾਥੀ ਕਰਮਵੀਰ ਘੁੰਮਣ ਜੀ, ਐਮਐਲਏ ਦਸੂਹਾ, ਤੇ ਉਹਨਾਂ ਦੇ ਸਮੁੱਚੇ ਦਸੂਹਾ ਪਰਿਵਾਰ ਦਾ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਨਾ ਚਾਹੁੰਦਾ ਕਿ ਅੱਜ ਜੋ ਉਤਸ਼ਾਹ ਦੇਖਣ ਨੂੰ ਮਿਲਿਆ ਉਹ ਵਾਕਿਆ ਹੀ ਅ, ਕਾਬਲੇ ਤਾਰੀਫ ਹੈ ਔਰ ਐਡਾ ਵੱਡਾ ਇਕੱਠ ਅੱਜ ਤੱਕ ਜਿੰਨੇ ਵੀ ਇਕੱਠ ਹੋਏ ਆ, ਮੇਰਾ ਖਿਆਲ ਸਭ ਤੋਂ ਵੱਡਾ ਇਕੱਠ ਜਿਹੜਾ ਉਹ ਘੁੰਮਣ ਸਾਹਿਬ ਨੇ ਕੀਤਾ। ਮੈਂ ਉਹਨਾਂ ਨੂੰ ਬਹੁਤ ਬਹੁਤ ਮੁਬਾਰਕਬਾਦ ਦੇਣਾ ਚਾਹੁੰਦਾ, ਵਧਾਈ ਦੇਣਾ ਚਾਹੁੰਦਾ ਔਰ ਇਹ ਠਾਠਾ ਮਾਰਦਾ ਇਕੱਠ ਜਿਹੜਾ, ਇਹ ਜਿਹੜੀ ਜਿੱਤ ਹੈ ਆਮ ਆਦਮੀ ਪਾਰਟੀ ਦੀ ਲੋਕ ਸਭਾ ਦੇ ਵਿੱਚ, ਜਿਹੜੀ ਜਿੱਤ ਹੈ ਹੁਸ਼ਿਆਰਪੁਰ ਤੋਂ, ਇਹ ਉਸ ਦਾ ਬਹੁਤ ਵੱਡਾ ਪ੍ਰਤੀਕ ਹੈ। ਸੋ ਬਹੁਤ ਬਹੁਤ ਵਧਾਈ, ਬਹੁਤ ਬਹੁਤ ਧੰਨਵਾਦ।
ਅੱਜ ਦੁਆਬੇ ਵਿੱਚ ਕਾਫੀ ਜਿਹੜਾ ਪਾਰਟੀ ਨੂੰ ਹੋਰ ਵੀ ਉਤਸ਼ਾਹ ਮਿਲਿਆ, ਜਿਹੜੇ ਪਵਨ ਕੁਮਾਰ ਜੀ ਨੂੰ ਆਦਮਪੁਰ ਤੋਂ ਆਮ ਆਦਮੀ ਪਾਰਟੀ ਚਾਹੇ, ਕੀ ਕਹਿਣਾ ਚਾਹੋਗੇ?
ਪਵਨ ਟੀਨੂ ਜੀ ਬਹੁਤ ਤਜਰਬੇਕਾਰ ਨੇਤਾ ਨੇ ਔਰ ਉਹਨਾਂ ਨੇ ਸੰਗਠਨ ਦੇ ਪੱਧਰ ਤੇ ਔਰ ਪਾਰਟੀਆਂ ਪੱਧਰ ਤੇ ਬਹੁਤ ਮਿਹਨਤੀ ਨੇ ਔਰ ਮੈਨੂੰ ਪੂਰੀ ਉਮੀਦ ਹੈ ਕਿ ਉਹਨਾਂ ਦੇ ਸ਼ਾਮਲ ਹੋਣ ਦੇ ਨਾਲ ਯਕੀਨ ਹੈ ਕਿ ਪਾਰਟੀ ਨੂੰ ਬਹੁਤ ਵੱਡਾ ਬਲ ਮਿਲੇਗਾ ਔਰ ਜਲੰਧਰ ਦੀ ਲੋਕ ਸਭਾ ਸੀਟ ਵੀ ਅਸੀਂ ਬਹੁਤ ਵੱਡੇ ਫਰਕ ਦੇ ਨਾਲ ਜਿੱਤਾਂਗੇ ਔਰ ਪੰਜਾਬ ਦੇ ਵਿੱਚੋਂ ਤੇਰਾਂ ਦੀਆਂ ਤੇਰਾਂ ਸੀਟਾਂ ਜਿੱਤ ਕੇ ਕੇਜਰੀਵਾਲ ਸਾਹਿਬ ਤੇ ਭਗਵੰਤ ਮਾਨ ਸਾਹਿਬ ਦੀ ਝੋਲੀ ਦੇ ਵਿੱਚ ਪਾਵਾਂਗੇ।
ਆਖਰੀ ਸਵਾਲ ਜੀ, ਅਕਸਰ ਹੀ ਜਿਹੜੇ ਲੋਕਾਂ ਦੇ ਵਿੱਚ ਰੋਸ ਪਾਇਆ ਜਾਂਦਾ ਕਿ ਐਮਪੀ ਸਾਹਿਬ ਜਿੱਤਣ ਤੋਂ ਬਾਅਦ ਮੁੜ ਕੇ ਹਲਕਿਆਂ 'ਚ ਨਹੀਂ ਆਉਂਦੇ ਜੀ, ਦਸੂਹਾ ਮੁਕੇਰੀਆਂ 'ਚ ਕੀ ਕਹਿਣਾ ਚਾਹੋਗੇ?
ਇਹਦਾ ਦਸੂਹਾ ਮੁਕੇਰੀਆਂ ਕੀ, ਇਹ ਤਾਂ ਕਿਤੇ ਵੀ ਨਹੀਂ, ਪੂਰੇ ਹੁਸ਼ਿਆਰਪੁਰ ਦੇ ਵਿੱਚ ਵੀ ਕਿਤੇ ਐਮਪੀ ਜਿਹੜੇ ਪਹਿਲਾਂ ਵੀ ਬਣੇ ਕਦੇ ਨਜ਼ਰ ਨਹੀਂ ਆਏ। ਪਰ ਮੈਂ ਹਾਂ ਇੰਨਾ ਜ਼ਰੂਰ ਭਰੋਸਾ ਦਿਵਾਉਣਾ ਚਾਹੁੰਦਾ ਕਿ ਕਰਮਵੀਰ ਘੁੰਮਣ ਜੀ ਵਰਗੇ ਜਿਹੜੇ ਸਾਡੇ ਐਮਐਲਏਜ਼ ਨੇ, ਬੜੇ ਮਿਹਨਤੀ ਨੇ, ਤੇ ਸਾਡਾ ਵੀ ਇਹ ਪ੍ਰਯਾਸ ਰਹੇਗਾ ਕਿ ਲੋਕ ਸਾਡੇ ਨਾਲ ਜਿੰਨਾ ਪਿਆਰ ਕਰਦੇ ਨੇ, ਜਿੰਨੇ ਸਾਡੇ ਸਾਥੀ ਪਿਆਰ ਕਰਦੇ ਨੇ, ਅਸੀਂ ਵੀ ਜ਼ਰੂਰ ਲੋਕਾਂ ਦੇ ਵਿੱਚ ਰਹੀਏ, ਕਿਉਂਕਿ ਲੋਕਾਂ ਦੁਆਰਾ ਚੁਣੇ ਜਾਣਾ ਤੇ ਲੋਕਾਂ ਦੇ ਵਿੱਚ ਰਹਿਣਾ ਜਿਹੜਾ ਉਹ ਸਾਡਾ ਬਿਲਕੁਲ ਫਰਜ਼ ਵੀ ਹੈ।
ਬਸ, thank you.
Thank you.
ਅੱਜ ਦਸੂਹਾ ਦੇ ਰੀਤ ਫਾਰਮ ਵਿਖੇ ਡਾਕਟਰ ਰਾਜਕੁਮਾਰ ਜੀ, ਉਮੀਦਵਾਰ ਲੋਕ ਸਭਾ ਹਲਕਾ ਦਸੂਹਾ ਹੁਸ਼ਿਆਰਪੁਰ, ਆਮ ਆਦਮੀ ਪਾਰਟੀ ਵੱਲੋਂ ਜਿਹਨਾਂ ਨੂੰ ਟਿਕਟ ਮਿਲੀ ਆ, ਉਹ ਇੱਥੇ ਅੱਜ ਆਏ ਸੀਗੇ ਔਰ ਵਰਕਰ ਮਿਲਣੀ ਉਹਨਾਂ ਦੇ ਨਾਲ ਵਰਕਰਾਂ ਦੇ ਰੂਬਰੂ ਹੋਏ ਆ। ਔਰ ਪਹਿਲੀ ਵਾਰੀ ਦਸੂਹਾ ਪਹੁੰਚਣ ਤੇ ਸਾਡੇ ਦਸੂਹਾ ਹਲਕੇ ਵੱਲੋਂ, ਅਹ, ਸਾਡੇ ਸਾਰੇ ਸਾਥੀਆਂ ਵੱਲੋਂ ਉਹਨਾਂ ਦਾ ਜਿੱਥੇ ਸਵਾਗਤ ਕੀਤਾ ਗਿਆ, ਉੱਥੇ ਉਹਨਾਂ ਨੂੰ ਜੀ ਆਇਆਂ ਕਿਹਾ ਗਿਆ ਜੀ।
We at G N A University see potential in everyone and everything around us. We drive innovation and entrepreneurship. We groom competent global citizens to affect positive change around them.